ਦੁਨਿਆਵੀ ਤੌਰ ਤੇ ਦੇਖਿਆ ਜਾਵੇ, ਕਦੇ ਕਦੇ ਇੱਦਾਂ ਲੱਗਦਾ ਕਿ ਮੈਂ ਬਹੁਤ ਕੁਝ ਕਰ ਲਿਆ, ਫਿਰ ਲੱਗਦਾ ਕੁਝ ਵੀ ਨਹੀਂ ਕੀਤਾ। ਕਦੇ ਕਦੇ ਲੱਗਦਾ ਵੀ ਇਕੱਲਾ ਹੀ ਰਹਿ ਗਿਆ, ਕਦੇ ਕਦੇ ਲੱਗਦਾ ਇਕੱਲਾ ਹੀ ਬਹੁਤ ਆ, ਕਦੇ ਕਦੇ ਲੱਗਦਾ ਵੀ ਅਸਮਾਨ ਦੇ ਵਿੱਚ ਵੀ ਛੇਕ ਕਰ ਦੇਵਾਂ, ਕਦੇ ਲੱਗਦਾ ਕਿ ਧਰਤੀ ਫਟ ਜਾਵੇ ਤੇ ਉਹਦੇ ਵਿੱਚ ਸਮਾ ਜਾਵਾਂ।
ਹੂੰ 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 ਉਹੀ ਆਪਾਂ ਸਮਾਉਣ ਦੀ ਗੱਲ ਕਰ ਰਹੇ ਹਾਂ।
ਜਾਂ ਆਹ ਐਕਸਟਰੀਮ ਹੈ ਜਾਂ ਆਹ ਥੱਲੇ ਵਾਲਾ ਐਕਸਟਰੀਮ ਹੈ, ਵਿੱਚ ਕੁਝ ਨਹੀਂ ਹੈਗਾ।
ਆ ਐਕਸਟ੍ਰੀਮ। ਹਾਂ,
ਇੱਦਾਂ ਕਿਉਂ ਹੁੰਦਾ?
ਜਿਹੜਾ ਜਿਹੜਾ ਸਾਧਕ ਹੁੰਦਾ ਜਾਂ ਇੱਧਰ ਹੁੰਦਾ ਜਾਂ ਇੱਧਰ ਹੁੰਦਾ ਹੈ, ਦੋਵਾਂ ਨੂੰ ਇਕੱਠਾ ਐਕਸਪੀਰੀਅੰਸ ਕਰਦਾ ਹੈ। ਜਿਹੜਾ ਸੰਸਾਰੀ ਹੁੰਦਾ ਹੈ ਨਾ, ਉਹ ਵਿਚਕਾਏ ਹੁੰਦਾ ਹੈ।
ਹੂੰ
ਜੇ ਤੁਹਾਨੂੰ ਦੋਨੋਂ ਐਕਸਟਰੀਮ ਉੱਪਰ ਜਾਣ ਨੂੰ ਵੀ ਜੀ ਕਰ ਰਿਹਾ ਹੈ ਤੇ ਕਦੀ-ਕਦੀ ਆਪਣੇ ਆਪ ਨੂੰ ਖਤਮ ਕਰਨ ਦਾ ਵੀ ਜੀ ਕਰ ਰਿਹਾ ਹੈ, ਸਮਝੋ you on the path, ਕਿਉਂਕਿ ਦੋਨੋਂ ਐਕਸਟਰੀਮਸ ਨੂੰ ਤੁਸੀਂ ਟੱਚ ਕਰਨਾ ਚਾਹੁੰਦੇ ਜੇ, ਤੁਸੀਂ ਫਟਣਾ ਚਾਹੁੰਦੇ ਜੇ, ਤੁਸੀਂ ਦੋਵਾਂ ਨੂੰ ਗ੍ਰੈਬ ਕਰਨਾ ਚਾਹੁੰਦੇ ਜੇ ਤੇ ਐਟ the same time ਦੋਵਾਂ ਨੂੰ ਵੀ ਕਦੀ ਜੀ ਨਹੀਂ ਕਰਦਾ।
ਹੂੰ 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 ਬਿਲਕੁਲ ਸਹੀ।
ਇਹ ਇੱਕ ਸਾਧਕ ਦੀ ਨਿਸ਼ਾਨੀ ਆ। ਜਿਹੜਾ ਸੰਸਾਰੀ ਹੈ ਨਾ, ਵਿਚਕਾਏ ਰਹਿੰਦਾ ਹੈ, ਨਾ ਉਹਨੂੰ ਇੱਧਰ ਦਾ ਪਤਾ ਹੈ ਤੇ ਨਾ ਉਹਨੂੰ ਉੱਧਰ ਦਾ ਪਤਾ ਹੈ। And lost individual cannot know the extreme, cannot express the extreme and cannot touch the extreme. ਉਹ ਵਿਚਕਾਏ ਜੇ ਰਹੇਗਾ। ਪਰ ਜਿੰਨੇ ਕੁਝ ਜ਼ਿੰਦਗੀ 'ਚ ਕੁਝ ਬਣਨਾ ਹੈ, ਕੁਝ ਨਵਾਂ ਘੜਨਾ ਹੈ, ਹਾਂ, ਜਿੰਨੇ ਆਪਣਾ ਇਤਿਹਾਸ ਖੁਦ ਬਣਾਉਣਾ ਹੈ, ਉਹ ਕਦੀ ਇਸ ਐਕਸਟਰੀਮ 'ਚ ਜਾਏਗਾ, ਕਦੀ ਇਸ ਐਕਸਟਰੀਮ 'ਚ ਜਾਏਗਾ।
ਹੂੰ
ਕਦੀ ਦੁੱਖ ਨੂੰ ਅਨੁਭਵ ਬਹੁਤ ਡੂੰਘਾ ਕਰੇ ਕਰੇਗਾ ਔਰ ਫਿਰ ਕਦੀ ਸੁੱਖ ਨੂੰ ਅਨੁਭਵ ਬਹੁਤ ਡੂੰਘਾ ਕਰੇਗਾ।
ਬਿਲਕੁਲ ਸਹੀ।
ਆਮ ਵਿਅਕਤੀ ਜਿਹੜਾ ਹੈ, ਨਾ ਦੁੱਖ ਨੂੰ ਪੂਰਾ ਅਨੁਭਵ ਕਰਦਾ ਹੈ ਤੇ ਨਾ ਸੁੱਖ ਨੂੰ ਪੂਰਾ ਅਨੁਭਵ ਕਰਦਾ, ਉਹ ਗਵਾਚਿਆ ਹੈ।